ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀਓ। ਕਲ ਜੋ ਕਾਲੀ ਬਾਦਲੀ, ਕੇ ਵੀਰ ਕਲ ਜੋ ਕਾਲੀ ਬਾਦਲੀ, ਚੜ ਚੜ ਪੈਣ ਯਾਰ। ਸਾਧੂ ਨ ਹੋਤੇ ਜਗਤ ਮੇ, ਜਰ ਮਰਦਾ ਸੰਸਾਰ। ਕਬੀਰ ਸਾਧੂ ਬ੍ਰਿਕਸ਼ ਹਰਿ ਨਾਮ ਫਲ, ਕਬੀਰ ਸਾਧੂ ਬ੍ਰਿਕਸ਼ ਹਰਿ ਨਾਮ ਫਲ। ਸ਼ੀਤਲ ਸ਼ਬਦ ਵਿਚਾਰ। ਸਾਧੂ ਨ ਹੋਤੇ ਜਗਤ ਮੇ ਜਰ ਮਰਤਾ ਸੰਸਾਰ। ਸਾਧੂ ਹੁੰਦੇ ਨਾ ਜਗਤ ਵਿੱਚ ਭਾਈ, ਸਾਰਾ ਜਗ ਜਰ ਮਰਦਾ। ਹੁੰਦੇ ਨਾ ਜਗਤ ਵਿੱਚ ਭਾਈ, ਸਾਰਾ ਜਗ ਜਲ ਮਰਦਾ।
ਹੁੰਦੇ ਨਾ ਜਗਤ ਵਿੱਚ ਪਾਏ, ਸਾਧੂ ਹੁੰਦੇ ਨਾ ਜਗਤ ਵਿੱਚ ਪਾਏ। ਸਾਧੂ ਹੁੰਦੇ ਨਾ ਜਗਤ ਵਿੱਚ ਪਾਏ, ਜਗਤ ਵਿੱਚ ਪਾਏ, ਸਾਰਾ ਜਗ ਜਲ ਮਰਦਾ। ਹੁੰਦੇ ਨਾ ਜਗ ਪਾਏ, ਸਾਰਾ ਜਗ ਜਲ ਮਰਦਾ। ਪੂਜਨੀਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਸੰਤ ਮੰਡਲ, ਸਤਿਗੁਰਾਂ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਸੀਮ ਕਿਰਪਾ ਦਾ ਸਦਕਾ ਅੱਜ ਆਪ ਜੀ ਧੰਨ ਧੰਨ ਸੰਤ ਬਾਬਾ ਨਾਜਰ ਸਿੰਘ ਜੀ ਦੀ ਨਿੱਘੀ ਯਾਦ ਅੰਦਰ ਜੁੜ ਬੈਠੇ ਹੋ। ਇਹ ਸਮਾਗਮ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸੰਤ ਬਾਬਾ ਅਮਰੀਕ ਸਿੰਘ ਜੀ ਦੀ ਸਰਪ੍ਰਸਤੀ ਹੇਠ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਦਾਸ ਤੋਂ ਪਹਿਲਾਂ ਆਪ ਜੀ ਨੇ ਟਾਂਡੇ ਵਾਲੇ ਮਹਾਂਪੁਰਖਾਂ ਦੇ ਅੰਮ੍ਰਿਤਮਈ ਪ੍ਰਵਚਨ ਸਰਵਣ ਕੀਤੇ। ਗੁਰਬਾਣੀ ਦਾ ਕਥਨ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਅੰਮ੍ਰਿਤ ਵੇਲਾ ਅੱਜ ਆਪ ਜੀ ਹਾਜ਼ਰੀਆਂ ਭਰ ਰਹੇ ਹੋ, ਇਸ ਨੂੰ ਕੀ ਕਿਹਾ ਜਾਵੇਗਾ? ਗੁਰਬਾਣੀ ਦਾ ਕੀ ਕਥਨ ਹੈ? ਇਸ ਨੂੰ ਕਿਹਾ ਗਿਆ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਆਪ ਜੀ ਹਾਜ਼ਰੀਆਂ ਭਰ ਰਹੇ ਹੋ ਤੇ ਕੋਈ ਵਿਅਕਤੀ ਅੰਮ੍ਰਿਤ ਬਣਿਆ ਬੈਠਾ ਹੈ, ਕੋਈ ਵਿਅਕਤੀ ਬਿਖ ਬਣ ਜਾਂਦਾ ਹੈ। ਅੰਦਰ ਝਾਤੀ ਮਾਰੀਏ, ਅਸੀਂ ਕੀ ਬਣ ਬੈਠੇ ਹਾਂ? ਕੀ ਅਸੀਂ ਅੰਮ੍ਰਿਤ ਬਣੇ ਹੋਏ ਹਾਂ? ਕੀ ਅਸੀਂ ਬਿਖ ਅਥਵਾ ਵਿਸ਼ ਬਣੇ ਹੋਏ ਹਾਂ?
ਵਿਸ਼ ਅਤੇ ਅੰਮ੍ਰਿਤ ਦਾ ਜ਼ਮੀਨ ਅਤੇ ਅਸਮਾਨ ਦਾ ਅੰਤਰ ਹੈ। ਸੰਤ ਕਥਨ ਕੀਤਾ ਗਿਆ ਹੈ ਕਿ ਸੰਤ ਸਾਧਨਾ ਕਰਦਾ ਕਰਦਾ ਆਪਣੀ ਪੂਰਨ ਯਾਤਰਾ ਸਤ ਤੇ ਕਰ ਲੈਂਦਾ ਹੈ। ਪੂਰਨ ਜਗ੍ਹਾ ਜਗ੍ਹਾ ਸੰਤਾਂ ਮਹਾਂਪੁਰਖਾਂ ਦੀ ਜਗ੍ਹਾ ਜਗ੍ਹਾ ਮਹਿਮਾ ਕੀਤੀ ਗਈ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰਿ ਨਾਮਾ ਮਨ ਮੰਤ, ਧੰਤੇ ਸਹੀ ਧੰਤੇ ਸਹੀ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਸਾਸ ਗਰਾਸ, ਗਰਾਸ ਦੇ ਅਰਥ ਕਈ ਕੀਤੇ ਜਾਂਦੇ ਹਨ, ਜਿਵੇਂ ਭੋਜਨ ਪਾਉਂਦਿਆਂ ਗਰਾਸ ਜਾਂਦਾ ਹੈ, ਇਹ ਵੀ ਗਰਾਸ ਹੈ। ਪਰ ਦੂਸਰਾ ਅਰਥ ਹੈ ਸਵਾਸ ਰੂਪੀ ਗਰਾਸ। ਹਰ ਸਵਾਸ ਦੁਬਾਰਾ ਸੰਸ ਇੱਕੀ ਸੌ ਇੱਕੀ ਸੌ ਛੇ ਸੌ ਦਮ ਹੈ। ਸੰਸ ਇੱਕੀ ਸੌ ਛੇ ਸੌ ਜਾਪਮ, ਸੋ ਜੋਗੀ ਹੈ ਆਪੇ ਆਪਮ। ਇੱਕੀ ਹਜ਼ਾਰ ਛੇ ਸੌ ਦਮ ਆਉਂਦੇ ਹਨ। ਉਂਝ ਆਮ ਸੰਸਾਰੀ ਬੰਦੇ ਨੂੰ ਜੋ ਸਵਾਸਾ ਰੂਪੀ ਪੂੰਜੀ ਹੈ, ਇਹਨਾਂ ਬਾਬਤ ਦੱਸਿਆ ਗਿਆ ਹੈ ਕਿ ਚੌਵੀ ਹਜ਼ਾਰ। ਮਹਾਂਪੁਰਖਾਂ ਨੂੰ ਜੋ ਬੰਦਗੀ ਕਰਦੇ ਹਨ, ਸੰਜਮ ਰੱਖਦੇ ਹਨ, ਇੱਕੀ ਹਜ਼ਾਰ ਛੇ ਸੌ। ਬੜਾ ਵਿਸ਼ਾ ਡੂੰਘਾ ਹੈ ਕਿ ਪੂਰਨ ਕੌਣ ਹੈ। ਸਵਾਸ ਸਵਾਸ ਜੋ ਭਜਨ ਕਰਦਾ ਹੈ, ਇਹ ਗਰਾਸ ਹਨ, ਤਾਂ ਉਸ ਨੂੰ ਕਿਹਾ ਜਾਂਦਾ ਹੈ ਪੂਰਨ। ਸੰਤਾਂ ਦੀ ਕਿਆ ਮਰਜ਼ਾਦਾ ਹੈ। ਸਾਧ ਮੰਡਲ ਮਹਿ ਨਿਰਮਲ ਰੀਤ, ਸਾਧ ਸੰਗ ਹੋਏ ਏਕ ਪ੍ਰੀਤ। ਸੰਤ ਬਾਬਾ ਅਮਰੀਕ ਸਿੰਘ, ਅਮਰੀਕ ਅੰਬਰੀਕ ਮੈਨੇ ਜਿਵੇਂ ਅੰਬਰ ਮੈਨੇ ਹੁੰਦਾ ਹੈ ਕੱਪੜੇ, ਅੰਬਰ ਮੈਨੇ ਹੁੰਦਾ ਹੈ ਆਕਾਸ਼। ਜਿਵੇਂ ਆਕਾਸ਼ ਇੱਕ ਹੈ, ਇਹਦੇ ਅੰਤਰਗਤ ਚਾਰ ਤੱਤਵ ਹਨ, ਪ੍ਰਿਥਵੀ ਹੈ, ਜਲ ਹੈ, ਅਗਨ ਹੈ, ਪਵਨ। ਚਾਰੇ ਤੱਤਵ ਜਿਹੜੇ ਹਨ ਇਹ ਥਿਰ ਨਹੀਂ ਰਹਿਣਗੇ, ਹਲਚਲ ਹੋ ਜਾਂਦੀ ਹੈ। ਇੱਕ ਆਕਾਸ਼ ਤੱਤ ਹੈ, ਇਹ ਸਦਾ ਹੀ ਥਿਰ ਰਹਿੰਦਾ ਹੈ, ਸਦਾ ਹੀ ਥਿਰ ਰਹੇਗਾ। ਆਕਾਸ਼ ਤੱਤ ਇਹ ਥਿਰ ਰਹੇਗਾ।
ਇਸੇ ਤਰ੍ਹਾਂ ਜਿਵੇਂ ਸੰਤ ਬਾਬਾ ਅਮਰੀਕ ਸਿੰਘ ਜੀ ਇੱਕ ਦੇ ਨਾਲ ਹੀ ਪ੍ਰੀਤੀ ਕੀਤੀ ਹੈ, ਇਸ ਨੂੰ ਕਿਹਾ ਗਿਆ ਇਕਾਗਰ, ਏਕ ਅਗਰ। ਅਗਰ ਮੈਨੇ ਅਨੇਕ ਨਹੀਂ ਹੋਣਾ ਚਾਹੀਦਾ, ਏਕ ਅਗਰ। ਸਾਡਾ ਸਰੀਰ, ਇਸ ਨੂੰ ਸਰੀਰੀ ਦੇ ਤਿੰਨ ਅੰਗ ਦੱਸੇ ਗਏ ਹਨ। ਸਰੀਰੀ ਦੇ ਧਿਆਨ, ਸ਼ੁੱਧ ਹਿਰਦਾ, ਤੀਸਰਾ ਹੈ ਮੰਨਨ। ਧਿਆਨ ਮੈਨੇ ਧਿਆਨ ਮੈਨੇ ਸਮਾਧੀ ਨਹੀਂ ਲਗਾਉਣਾ। ਧਿਆਨ ਦਾ ਅਰਥ ਜਿਵੇਂ ਆਪ ਜੀ ਹਾਜ਼ਰੀਆਂ ਭਰਦੇ ਹੋ, ਧਿਆਨ ਮੈਨੇ ਹੁੰਦਾ ਇਕਾਗਰ ਚਿੱਤ। ਏਕ ਅਗਰ, ਇੱਕੋ ਹੀ ਅਗਰ ਹੋਵੇ। ਜਿਵੇਂ ਸੰਤ ਬਾਬਾ ਅਮਰੀਕ ਸਿੰਘ ਜੀ, ਅਮਰੀਕ ਅੰਬਰ ਈਕ, ਇੱਕੋ ਹੀ, ਇੱਕ ਹੀ। ਅਗਰ ਅਸੀਂ ਸਾਡਾ ਧਿਆਨ ਅਨੇਕਾਂ ਵੱਲੀ ਹੋਵੇਗਾ, ਪ੍ਰਿਥਵੀ ਤਤਵ ਹੈ, ਪ੍ਰਿਥਵੀ ਤਤਵ ਗੰਦਾ ਹੋ ਜਾਵੇ, ਕਿਵੇਂ ਸ਼ੁੱਧ ਹੋਵੇਗਾ? ਪਾਣੀ ਦੇ ਨਾਲ। ਪ੍ਰਿਥਵੀ ਦੇ ਨਾਲੋਂ ਪਾਣੀ ਸ਼ੁੱਧ ਮੰਨਿਆ ਗਿਆ ਹੈ। ਪਾਣੀ ਦੁਆਰਾ ਅਸੀਂ ਘਰ ਨੂੰ ਧੋ ਲੈਂਦੇ ਹਾਂ, ਪਾਣੀ ਗੰਦਾ ਹੋ ਜਾਂਦਾ ਹੈ, ਇਸ ਨੂੰ ਸ਼ੁੱਧ ਕਰਨ ਵਾਲਾ ਹੈ ਅਗਨ ਤੱਤਵ। ਜਿਵੇਂ ਪਾਣੀ ਨੂੰ ਅਸੀਂ ਉਬਾਲਦੇ ਹਾਂ, ਕਿਉਂ ਉਬਾਲਿਆ ਜਾਂਦਾ ਹੈ? ਤਾਂ ਕਿ ਪਾਣੀ ਸ਼ੁੱਧ ਹੋ ਜਾਵੇ। ਫਿਰ ਆਯੁਰਵੈਦਿਕ ਦੇ ਅੰਦਰ ਅਰਕ ਕੱਢਿਆ ਜਾਂਦਾ ਹੈ, ਅਰਕ ਕੱਢਿਆ ਜਾਂਦਾ ਹੈ, ਉਸ ਨੂੰ ਪੀਤਾ ਜਾਂਦਾ ਹੈ, ਉਹ ਸ਼ੁੱਧ ਹੋ ਜਾਂਦਾ ਹੈ, ਭਾਫ ਬਣ ਜਾਂਦੀ ਹੈ। ਮੈਨੇ ਅਗਨ, ਤੇ ਅਗਨ ਵੀ ਜ਼ਿਆਦਾ ਅੰਦਰ ਹੋਵੇ, ਆਕਸੀਜਨ ਨਾ ਆਵੇ, ਕਈ ਵਾਰੀ ਮ੍ਰਿਤੂ ਹੋ ਜਾਂਦੀ ਹੈ। ਇਹ ਦਿਨੋਂ ਸ਼ੁੱਧ ਹੈ ਪਵਨ। ਪਵਨ ਅਗਰ ਦਰਵਾਜ਼ੇ ਬੰਦ ਕਰ ਲਈਏ, ਪਵਨ ਵੀ ਗੰਦੀ ਹੋ ਜਾਵੇਗੀ, ਤੇ ਅਸੀਂ ਬਾਹਰ ਨਿਕਲਾਂਗੇ, ਦਰਵਾਜ਼ੇ ਖੋਲ੍ਹਾਂਗੇ। ਇਹਨੂੰ ਪਵਿੱਤਰ ਆਕਾਸ਼, ਗਗਨ। ਆਕਾਸ਼ ਦਾ ਗੁਣ ਹੈ ਸ਼ਬਦ। ਜਿਉਂ ਜਿਉਂ ਸ਼ਬਦ ਦੀ ਸਾਧਨਾ ਕਰੀ ਜਾਵਾਂਗੇ, ਤਿਉਂ ਤਿਉਂ ਪਵਿੱਤਰ ਹੁੰਦੇ ਜਾਵਾਂਗੇ। ਜਿਉਂ ਜਿਉਂ ਇੱਕ ਦੀ ਸਾਧਨਾ। ਮਹਾਂਪੁਰਖਾਂ ਨੇ, ਸੰਤ ਬਾਬਾ ਨਾਜਰ ਸਿੰਘ ਜੀ ਨੇ ਕੀ ਨਾਮ ਰੱਖਿਆ? ਨਾਮ ਰੱਖਿਆ ਅਮਰੀਕ। ਅੰਬਰ ਈਕ, ਜਿਵੇਂ ਅੰਬਰ ਇੱਕ ਹੈ, ਸਰਬ ਵਿਆਪੀ ਹੈ, ਥਿਰ ਥਿਰ ਰਹਿੰਦਾ ਹੈ ਸਦਾ ਹੀ।
ਇਸੇ ਤਰ੍ਹਾਂ ਜੋ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਕਥਾ ਸਰਵਣ ਕਰਦਾ ਹੈ, ਤਾਂ ਉਹ ਕੈਸਾ ਹੋ ਜਾਂਦਾ ਹੈ? ਅੰਬਰ ਦੀ ਨਿਆਈ ਮੈਨੇ ਉਹ ਥਿਰ ਹੋ ਜਾਂਦਾ ਹੈ। ਹੁਣ ਅੰਦਰ ਝਾਤੀ ਮਾਰੀਏ, ਕਿਤਨੀ ਸਾਧਨਾ ਕਰ ਰਹੇ ਹਾਂ, ਕਿਤਨੀਆਂ ਮੰਗਾਂ ਹਨ। ਕਹੇ ਕਬੀਰ ਪੂਰਨ ਸਭ ਜਗ ਸੋਈ, ਜਾ ਕੇ ਹਿਰਦੇ ਅਵਰ ਨਾ ਕੋਈ। ਇੱਕ ਦਾਸ ਨੇ ਕਵਿਤਾ ਲਿਖੀ, ਸੰਤ ਮੰਡਲ ਮੇ ਨਿਰਮਲ ਨਿਰਮਲ ਰੀਤ। ਨਿਰਮਲ ਰੀਤ ਸੰਤਾਂ ਨੂੰ ਕੀ ਮੰਨਿਆ ਗਿਆ ਹੈ? ਸੂਰਜ ਰੂਪੀ ਸੰਤ ਹੁੰਦੇ ਨੇ, ਦੱਸਣ ਗਿਆਨ ਕੀ ਰੀਤ। ਸੂਰਜ ਚੜ੍ਹਦਾ ਉਗਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ। ਸੰਤਾਂ ਨੂੰ ਸੂਰਜ ਦਾ ਦਰਜਾ ਦਿੱਤਾ ਗਿਆ ਹੈ। ਸੂਰਜ ਸਦਾ ਹੀ ਆਪਣੇ ਨਿਯਮ ਦੇ ਵਿੱਚ ਰਹਿੰਦਾ ਹੈ, ਮਰਜ਼ਾਦਾ ਦੇ ਵਿੱਚ ਰਹਿੰਦਾ ਹੈ। ਸੂਰਜ ਰੌਸ਼ਨੀ ਦਿੰਦਾ ਹੈ, ਸੂਰਜ ਪ੍ਰਕਾਸ਼ ਦਿੰਦਾ ਹੈ। ਸੂਰਜ ਕਦੇ ਸਾਥੋਂ ਕਿਹਾ ਹੈ ਕਿਰਾਇਆ ਨਹੀਂ ਮੰਗੇਗਾ। ਸੂਰਜ ਚੜ੍ਹਦਾ ਹੈ ਤਾਂ ਕਥਨ ਕੀਤਾ ਗਿਆ ਹੈ, ਤਾਂ ਪੰਛੀ ਗੀਤ ਗਾਉਣ ਲੱਗ ਜਾਂਦੇ ਹਨ। ਅੱਜ ਮਹਾਂਪੁਰਖਾਂ ਦੀ ਯਾਦ ਵਿੱਚ ਗੀਤ ਗਾਏ ਜਾਂਦੇ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ ਜੀ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ ਜੀ। ਗਾਉਂਦੇ ਗੀਤ ਜੀ, ਪੰਛੀ ਗਾਉਂਦੇ ਗੀਤ ਜੀ, ਗਾਉਂਦੇ ਗੀਤ ਜੀ, ਪੰਛੀ ਗਾਉਂਦੇ ਗੀਤ ਜੀ।
ਗਾਉਂਦੇ ਗੀਤ ਜੀ, ਗਾਉਂਦੇ ਗੀਤ ਜੀ, ਪੰਛੀ ਗਾਉਂਦੇ ਗੀਤ ਜੀ, ਪੰਛੀ ਗਾਉਂਦੇ ਗੀਤ ਜੀ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ ਜੀ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ ਜੀ। ਸੋਜ ਰੂਪੀ ਸੰਤ ਹੈ ਹੁੰਦੇ, ਦੱਸਣ ਗਿਆਨ ਕੀ ਰੀਤ। ਸੂਰਜ ਚੜ੍ਹਦਾ ਫੁੱਲ ਹੈ ਖਿੜਦੇ, ਪੰਛੀ ਗਾਉਂਦੇ ਗੀਤ। ਪੰਛੀ ਵੀ ਗੀਤ ਗਾਉਣ ਲੱਗ ਜਾਂਦੇ ਹਨ। ਸੂਰਜ ਚੜ੍ਹਨ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਆਪ ਜੀ ਨੂੰ ਵੀ ਸੂਰਜ ਚੜ੍ਹਨ ਵਾਲਾ ਹੈ। ਸੂਰਜ ਚੜ੍ਹ ਜਾਂਦਾ ਹੈ, ਫੁੱਲ ਹੀ ਖਿੜ ਜਾਂਦੇ ਹਨ। ਅਗਰ ਸੂਰਜ ਨਹੀਂ ਚੜ੍ਹੇਗਾ ਤਾਂ ਕੱਲ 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 ਮੈਨੇ ਕਲੱਤਰ, ਕਲੱਤਰ ਮੈਨੇ ਇਸਤਰੀ, ਕੱਲ ਮੈਨੇ ਕੱਲ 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 ਮੈਨੇ ਕਲੀ, ਮੈਨੇ ਕੱਲ ਮੈਨੇ ਬਹਿਰ ਮੁਖ ਬਿਰਤੀ, ਕੱਲ ਕੱਲ ਕਲੀ ਕਲੀ ਕਲੀ। ਜੋ ਮਹਾਂਪੁਰਖਾਂ ਦੀ ਸੰਗਤ ਨਹੀਂ ਕਰਦਾ ਤਾਂ ਉਹਦਾ ਜੀਵਨ ਜਿਵੇਂ ਕਲੀ ਹੈ। ਕਲੀ ਦੇ ਪਾਸ ਭੰਵਰਾ ਨਹੀਂ ਜਾਵੇਗਾ, ਕਲੀ ਦੇ ਪਾਸ ਮਧੂ ਮੱਖੀ ਨਹੀਂ ਜਾਵੇਗੀ। ਜਦੋਂ ਉਹੀ ਕਲੀ ਖਿੜ ਜਾਂਦੀ ਹੈ, ਉਹਦੇ ਵਿੱਚੋਂ ਮਹਿਕ ਆਉਂਦੀ ਹੈ, ਚਾਰੇ ਪਾਸੇ ਹੀ ਫੁੱਲ ਹੀ ਫੁੱਲ ਖਿੜੇ ਪਏ ਹਨ। ਮੈਨੇ ਸਦਾ ਦੀਵਾਲੀ ਸਾਧ ਕੀ, ਮੈਨੇ ਬਸੰਤ ਰੁੱਤ ਆਉਣ ਵਾਲੀ ਹੈ। ਸੰਤਾਂ ਦੀ ਸਦਾ ਹੀ ਦੀਵਾਲੀ ਹੁੰਦੀ ਹੈ। ਸਦਾ ਦੀਵਾਲੀ ਸਾਧ ਕੀ ਆਠੋ ਪਹਿਰ, ਸਦਾ ਦੀਵਾਲੀ ਸਾਧ ਕੀ ਆਠੋ ਪਹਿਰ। ਬਸੰਤ ਆਨੰਦ ਨਹੀਂ ਬਸੰਤ, ਮੈਨੇ ਬਸੰਤ ਮੈਨੇ ਬਸ ਜਾਣਾ। ਮਹਾਂਪੁਰਖਾਂ ਦੇ ਅੰਦਰ ਮਾਲਕ ਵਸ ਜਾਂਦਾ ਹੈ। ਤਾਂ ਕਥਨ ਕੀਤਾ ਗਿਆ ਹੈ, ਕਹੇ ਕਬੀਰ ਪੂਰਨ ਜਗ ਸੋਈ ਜਾ ਕੇ ਜਾ ਕੇ ਜਾ ਕੇ ਹਿਰਦੇ ਅਵਰ ਨਾ ਹੋਈ। ਜਿਹਦੇ ਹਿਰਦੇ ਵਿੱਚ ਕੋਈ ਕਾਮਨਾ ਨਹੀਂ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਪੂਰਨ। ਅੱਜ ਪੂਰਨ ਮਹਾਂਪੁਰਖਾਂ ਦੀ ਨਿੱਘੀ ਯਾਦ ਅੰਦਰ ਜੁੜ ਬੈਠੇ ਹਾਂ। ਆਓ ਇੱਕ ਧਾਰਨਾ ਪੜ੍ਹ ਕੇ ਦਾਸ ਆਪਣੀ ਬਾਣੀ ਨੂੰ ਇੱਥੇ ਹੀ ਬਹਿਰਾਮ ਦੇਵੇ।
ਜਿਹਦੇ ਹਿਰਦੇ ਅਵਰ ਨਾ ਹੋਈ, ਉਹਨੂੰ ਬਾਣੀ ਪੂਰਾ ਆਖਦੀ। ਹਿਰਦੇ ਅਵਰ ਨਾ ਹੋਈ, ਉਹਨੂੰ ਬਾਣੀ ਪੂਰਾ ਆਖਦੀ। ਹਿਰਦੇ ਅਵਰ ਨਾ ਜਿਹਦੇ ਹਿਰਦੇ ਅਵਰ ਨਾ ਹੋਈ, ਜਿਹਦੇ ਹਿਰਦੇ ਅਵਰ ਨਾ ਹੋਈ, ਅਵਰ ਨਾ, ਉਹਨੂੰ ਬਾਣੀ ਪੂਰਾ ਆਖਦੀ। ਹਿਰਦੇ ਅਵਰ, ਉਹਨੂੰ ਬਾਣੀ ਪੂਰਾ ਆਖਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ SWAMI SHANKARANAND JI BHURI WALE, ਕੋਟਾਨ ਕੋਟਾਨ ਧੰਨਵਾਦ ਕੀਤਾ ਜਾਂਦਾ। ਹੁਣ ਮੈਂ ਬਾਬਾ ਹਰਵਿੰਦਰ ਸਿੰਘ ਜੀ ਨਾਨਕਸਰ ਠਾਠ ਅਤੇ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਸਨਮਾਨ ਕਰਨ। ਸਵਾਮੀ ਜੀ ਨੂੰ ਬੇਨਤੀ ਹੈ ਕਿ ਉਹ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਸਾਡੇ ਕੋਲੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਜੈਪੁਰੇ ਵਾਲੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ। ਹੁਣ ਮੈਂ ਬੇਨਤੀ